ਪਿੰਡ ਗੁਮਟਾਲਾ ਤੋਂ ਸਮਾਜ ਸੇਵਕ ਅਤੇ ਕਾਂਗਰਸੀ ਆਗੂ ਹਰਮਨ ਸਿੰਘ ਢਿੱਲੋ ਨੇ ਆਪਣੇ ਸਾਥੀਆਂ ਸਮੇਤ ਦੇਸੀ ਡੋਰ ਨਾਲ ਪਤੰਗਬਾਜ਼ੀ ਕੀਤੀ। ਉਹਨਾਂ ਆਖਿਆ ਕਿ ਸਾਨੂੰ ਆਪਣੀ ਰਿਵਾਇਤੀ ਡੋਰ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਪਸ਼ੂ, ਪੰਛੀ ਅਤੇ ਇਨਸਾਨਾਂ ਨੂੰ ਕੋਈ ਨੁਕਸਾਨ ਨਾ ਹੋਵੇ। ਉਹਨਾਂ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣ। ਕੁਲਜਿੰਦਰ ਸਿੰਘ ਬਾਬਾ, ਚਿਤਕਰਨ ਸਿੰਘ, ਸੁਰਜੀਤ ਸਿੰਘ, ਹਰਪਾਲ ਸਿੰਘ, ਸੰਦੀਪ ਸਿੰਘ, ਹਰਪ੍ਰੀਤ ਗੋਲਾ, ਲਕਸ਼ਮਣ ਸਿੰਘ ਬਲ, ਸੋਨੂ ਲੋਹਾਰ ਕਰੋੜ, ਰਾਜ ਪ੍ਰਤਾਪ ਸਿੰਘ, ਬਾਊ ਰੰਧਾਵਾ ਵੀ ਮੌਜੂਦ ਸਨ।
ਸਭ ਤੋਂ ਪਹਿਲਾਂ ਤੇ ਤੁਹਾਡੇ ਜਿੰਨੇ ਵੀ ਦਰਸ਼ਕ ਆ, ਉਹਨਾਂ ਨੂੰ ਬਹੁਤ ਸਾਰੀਆਂ ਲੋਹੜੀ ਦੀਆਂ ਸ਼ੁਭ ਕਾਮਨਾਵਾਂ ਤੇ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਪਾਸੋਂ ਕਿ ਉਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਉਹਨਾਂ ਦੇ ਕਾਰੋਬਾਰਾਂ 'ਚ ਵਾਧਾ ਪਾਵੇ, ਉਹਨਾਂ ਦੇ ਘਰ 'ਚ ਸ਼ਾਂਤੀ ਰਹੇ। ਅੱਜ ਵੇਖੋ ਜੀ, ਅੱਜ ਆਪਣੇ ਵੱਲੋਂ ਕੋਸ਼ਿਸ਼, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਤਰੀਕੇ ਨਾਲ ਪਹਿਲਾਂ ਆਪਣੇ ਵਡੇਰੇ ਜਿਹੜੇ ਮਨਾਉਂਦੇ ਰਹੇ ਆ ਲੋਹੜੀ, ਉਸੇ ਤਰੀਕੇ ਨਾਲ ਮਨਾਈਏ। ਇੱਕ ਪਰਸੋਂ ਵੀ ਤੁਹਾਡੇ ਸਾਹਮਣੇ ਇੱਕ ਅਸੀਂ ਰੋਸ ਪ੍ਰਦਰਸ਼ਨ ਪਿੰਡ ਦੇ ਵਿੱਚ ਕੀਤਾ ਸੀਗਾ ਕਿ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਵਾ ਕਿ ਇਹ ਗੱਟੂ ਦੇ ਖਿਲਾਫ, ਤਾਂ ਕਿ ਆਪਣਾ ਲੋਕਾਂ 'ਚ ਥੋੜ੍ਹਾ ਥੋੜ੍ਹਾ ਜਾਗਰੂਕਤਾ ਆਵੇ ਤੇ ਆਪਾਂ ਫੇਰ ਬੱਚਿਆਂ ਨੂੰ ਆਪਣੇ ਦੂਜੇ ਪਾਸੇ ਲੈ ਕੇ ਚੱਲੀਏ। ਇਹਦੇ ਨਾਲ ਨਾਲ ਤੇ ਮੈਂ ਇੱਕ ਮਾਂ ਪਿਓ, ਜਿਹੜੇ ਬੱਚੇ ਦੇ ਮਾਂ ਪਿਓ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਜ਼ਿਆਦਾ ਕੁਛ ਨਹੀਂ ਕਰ ਸਕਦਾ। ਪ੍ਰਸ਼ਾਸਨ ਤੇ ਵੱਧ ਤੋਂ ਵੱਧ ਕੀ ਕਰੂਗਾ ਕਿ ਉਹਦੇ ਇੱਕ ਚੈਕਿੰਗ ਹੀ ਕਰ ਸਕਦਾ ਨਾ। ਪੈਸੇ ਤੇ ਮਾਂ ਪਿਓ ਨੇ ਦੇਣੇ ਨਾ ਬੱਚੇ ਨੂੰ। ਹੁਣ ਜਦੋਂ ਜਿੱਥੋਂ ਪੈਸੇ ਦਿੰਦੇ ਆ, ਮਾੜੀ ਜਿਹੀ ਉਹ ਵੀ ਨਿਗਾਹ ਰੱਖਣ ਕਿ ਬੱਚਾ ਸਾਡਾ ਕਿਹੜੀ ਚੀਜ਼ ਲੈ ਕੇ ਆਉਂਦਿਆ। ਕੱਲ੍ਹ ਨੂੰ ਬੱਚਾ ਜੇ ਪੈਸੇ ਲੈ ਕੇ ਬਾਅਦ 'ਚੋਂ ਨਸ਼ਾ ਲੈ ਕੇ ਆ ਜਾਊਗਾ, ਕੀ ਕਰਨਗੇ ਬਾਅਦ 'ਚ? ਪ੍ਰਸ਼ਾਸਨ ਉੱਥੇ ਦੱਸੋ ਕੀ ਕਰੂਗਾ? ਪਰ ਇਹਦੇ ਨਾਲ ਨਾਲ ਇਹ ਹੈ ਕਿ ਪ੍ਰਸ਼ਾਸਨ ਨੇ ਵੀ ਬਹੁਤ ਸਹਿਯੋਗ ਐਤਕੀ ਸਾਨੂੰ ਦਿੱਤਾ ਹੈ। ਉਹਨਾਂ ਨੇ ਜਿੱਦਾਂ ਡਰੋਨ ਦੇ ਨਾਲ ਚੈਕਿੰਗ ਕਰਨ ਦੇ ਨੇ, ਜਿੱਥੇ ਉਹਨਾਂ ਨੂੰ ਫੋਨ ਕਰੀਦਾ ਉਸੇ ਵੇਲੇ ਆਉਂਦੇ ਆ। ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਸਹਿਯੋਗ ਦਿੱਤਾ ਵਾ। ਤੇ ਮੇਰੇ ਵੱਲੋਂ ਤੇ ਇਹ ਆ ਕਿ ਚਲੋ ਥੋੜ੍ਹਾ ਥੋੜ੍ਹਾ ਜਿੱਦਾਂ ਰਾਤ ਨੂੰ ਭੁੱਗੇ ਬਾਲੀ ਦੇ ਆ, ਖੀਰਾਂ ਵੰਡੀ ਦੀਆਂ ਵਾ, ਖਾਈ ਦੀਆਂ ਵਾ, ਰੂਹਾਂ ਵਾ, ਹੌਲੀ ਹੌਲੀ ਬੱਚਿਆਂ ਨੂੰ ਚਲੋ ਦੂਜੇ ਪਾਸੇ ਲੈ ਕੇ ਆਉਂਦੇ ਆ ਜੀ। ਤੇ ਬਾਕੀ ਫਿਰ ਤੋਂ ਸਾਰਿਆਂ ਨੂੰ, ਕੁੱਲ ਇਕਾਈ ਨੂੰ, ਇਹ ਤੇ ਤਿਉਹਾਰ ਜਿਹੜਾ ਇਹ ਸਾਰਿਆਂ ਦਾ ਸਾਂਝਾ, ਇਹਦੇ ਵਿੱਚ ਤੇ ਕੋਈ ਧਰਮ ਨਹੀਂ ਗੀ, ਕੋਈ ਪਾਰਟੀ ਨਹੀਂ ਗੀ, ਕੋਈ, ਇਹ ਸਿਰਫ ਇੱਕ ਮਨੁੱਖਤਾ ਦਾ ਆ ਧਰਮ। ਤੇ ਫਿਰ ਤੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਕਿਰਪਾ ਕਰਨ, ਸੁਮੱਤ ਚੰਗੀ ਬਖਸ਼ਣ।
ਸਮਾਜ ਵਿਰੋਧੀ ਅਨਸਰ ਜਿੱਥੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ, ਉੱਥੇ ਹੀ ਪਿੰਡ ਗੁਮਟਾਲਾ ਤੋਂ ਸਮਾਜ ਸੇਵਕ ਹਰਮਨ ਸਿੰਘ ਢਿੱਲੋਂ ਆਪਣੇ ਸਾਥੀਆਂ ਸਮੇਤ ਦੇਸੀ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਦਿਖਾਈ ਦਿੱਤੇ। ਉਹਨਾਂ ਆਖਿਆ ਕਿ ਪਸ਼ੂ, ਪੰਛੀ ਤੇ ਮਨੁੱਖਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਆਪਣੀ ਰਿਵਾਇਤੀ ਡੋਰ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਪਤੰਗਬਾਜ਼ੀ ਹਮੇਸ਼ਾ ਦੇਸੀ ਡੋਰ ਦੇ ਨਾਲ ਹੋਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।